ਲੈ ਬਾਈ ਜੀ, ਇਹ ਅੰਬ ਵਾਲੀ ਚਟਨੀ ਤੁਹਾਡੇ ਭਰਾ ਨੇ 2 ਮਿੰਟ ਦੇ ਵਿੱਚ ਬਣਾਈ ਹੈ। ਖੱਟੇ ਮਿੱਠੇ ਅੰਬ ਦੀ ਚਟਨੀ, ਖੱਟੀ ਮਿੱਠੀ ਚਟਨੀ ਬਣੂਗੀ। ਕੱਚੇ ਅੰਬ ਲਿਆ ਕੇ 2 ਮਿੰਟਾਂ ਦੇ ਵਿੱਚ ਬਣ ਜੂ। ਕੁਝ ਨਹੀਂ ਇਹਦੇ ਵਿੱਚ ਚਾਹੀਦਾ, ਸਿਰਫ 2 ਮਿੰਟਾਂ ਦੀ ਮਿਹਨਤ ਆ। ਸਬਜ਼ੀ ਤੋਂ ਘੱਟ ਸਮਾਂ ਲੱਗਦਾ ਇਹਨੂੰ ਬਣਾਉਣ ਲਈ। ਅੱਜ ਤੁਹਾਡਾ ਭਰਾ ਬਣਾਊਗਾ ਅੰਬ ਦੀ ਚਟਨੀ। ਖੱਟੇ ਮਿੱਠੇ ਅੰਬ ਵਾਲੀ ਜਿਹੜੀ ਚਟਨੀ ਹੁੰਦੀ ਆ, 10 ਸਾਲ ਤੱਕ ਇਹ ਖਰਾਬ ਨਹੀਂ ਹੁੰਦੀ। ਤੁਸੀਂ ਵੀ ਬਣਾ ਸਕਦੇ ਹੋ। ਜੇਕਰ ਇਹ ਖਾਣਾ ਚਾਹੁੰਦੇ ਹੋ, ਬ੍ਰੈਡਾਂ ਦੇ ਵਿੱਚ ਲਾ ਕੇ ਤੁਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜ ਸਕਦੇ ਹੋ। ਸ਼ੂਗਰ ਦੇ ਮਰੀਜ਼ ਇਹਨੂੰ ਖਾ ਸਕਦੇ ਨੇ। ਤੁਸੀਂ ਪਰੌਂਠਿਆਂ ਨਾਲ ਖਾ ਕੇ ਦੇਖੋ, ਰੋਟੀ ਨਾਲ ਖਾ ਕੇ ਦੇਖੋ। ਜਿਹੜੀ ਪੁਦੀਨੇ ਵਾਲੀ, ਮਿਰਚਾਂ ਵਾਲੀ ਚਟਨੀ ਤਾਂ ਉਹ ਤਾਂ ਬਹੁਤ ਇਹ ਤੋਂ ਥੱਲੇ ਰਹਿ ਜਾਂਦੀ ਹੈ। ਜਿਹੜਾ ਇਹਦਾ ਟੇਸਟ ਹੈ ਨਾ, ਲੋਕ ਤੁਹਾਡੇ ਕੋਲੋਂ ਪੁੱਛਣਗੇ, "ਬਾਈ ਜੀ, ਬਣਾਈ ਕਿਵੇਂ?" ਤੇ ਇਹ ਚਟਨੀ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਘਰ ਦੇ ਵਿੱਚ, ਤੇ ਵੀਡੀਓ ਦੇਖਿਓ, ਸਿਰਫ 3 ਤੋਂ 4 ਮਿੰਟ ਦੀ ਵੀਡੀਓ ਮੇਰੀ ਜਾਨ। ਸੌਖੇ ਤਰੀਕੇ ਜਮਾਂ ਸਮਝਾਈਏ, ਕੁਝ ਵੀ ਨਹੀਂ ਚਾਹੀਦਾ, ਸਿਰਫ ਅੰਬ ਤੇ ਮਿੱਠਾ ਚਾਹੀਦਾ ਬਣਾਉਣ ਲਈ। ਲੈ ਵੀ ਮਿੱਤਰੋ, ਜੇਕਰ ਤੁਸੀਂ ਪਰਦੇਸਾਂ 'ਚ ਰਹਿ ਕੇ ਅਚਾਰ ਖਾ ਰਹੇ ਹੋ, ਆਹਾ ਖੁਸ਼ ਨਾ ਹੋਵੋ ਬਾਹਲਾ। ਤੁਹਾਨੂੰ ਪਤਾ ਲੈਟਰਿੰਗਾਂ ਦੇ ਵਿੱਚ ਭਈਏ ਬਣਾਉਂਦੇ ਨੇ। ਆਮ ਵੀਡੀਓ ਮੇਰਾ ਭਰਾ ਵਾਇਰਲ ਹੋ ਗਿਆ। ਤੁਹਾਡਾ ਭਰਾ ਬੈਠਾ ਨਾ ਤੁਹਾਡੀ ਸਿਹਤ ਲਈ। ਜਿਹੜਾ ਬੰਦਾ ਆਪਣੀ ਸਿਹਤ ਲਈ ਨਹੀਂ ਕੁਝ ਕਰ ਸਕਦਾ, ਵਧੀਆ ਖਾਣਾ ਨਹੀਂ ਖਾ ਸਕਦਾ, ਮੇਰੀ ਜਾਨ, ਦੁਨੀਆ ਤੇ ਕਰੋੜ ਖਾਓ, ਨਰਕਾਂ ਚ ਆਉਣੇ ਤੁਸੀਂ, ਨਰਕੀ ਬੰਦੇ ਹੋ, ਕੋਈ ਫਾਇਦਾ ਨਹੀਂ ਤੁਹਾਡੇ ਰੁਪਈਆਂ ਦਾ। ਆਹ ਨਿਰਾ ਸਿਰਫ ਇਹ ਮੈਂ ਖਾਂਦਾ ਨਹੀਂ ਬਾਈ ਜੀ, ਤੁਹਾਡੇ ਦਿਖਾਉਣ ਲਈ ਲੈ ਕੇ ਆਇਆ। ਆਹ ਨਿਰਾ ਗੰਦ ਆ, ਲੈਟਰਿੰਗਾਂ ਦੇ ਵਿੱਚ ਭਈਏ ਬਣਾਉਂਦੇ ਨੇ। ਸਬਜ਼ੀ ਤੋਂ ਘੱਟ ਸਮਾਂ ਲੱਗੂਗਾ, ਤੁਹਾਡਾ ਭਰਾ ਬਣਾਊ ਅੱਜ ਅੰਬ ਦੀ ਚਟਨੀ। ਆਹ ਅੰਬ ਆ ਜਿਹੜੇ ਆਮ ਆਪਾਂ ਖਾਂਦੇ ਆ ਨਾ ਰੋਟੀ ਤੋਂ ਬਾਅਦ, ਆਹ ਅੰਬ ਦੀ ਚਟਨੀ ਮੇਰਾ ਭਰਾ 2 ਮਿੰਟਾਂ ਦੇ ਵਿੱਚ ਰੈਡੀ ਹੋਊਗੀ, ਸਬਜ਼ੀ ਤੋਂ ਘੱਟ ਸਮੇਂ 'ਚ। ਤੇ ਇਹਨੂੰ ਚਾਹੀਦੀ 10 ਸਾਲ ਰੱਖ ਲਓ ਤੁਸੀਂ। ਕਹਿਣ ਦਾ ਮਤਲਬ, ਜੇ ਅੱਜ ਤੁਹਾਡਾ ਵਿਆਹ ਹੋਇਆ ਤੇ ਤੁਹਾਡੇ ਜਵਾਕ ਵੀ ਆ ਕੇ ਦੁਨੀਆ ਤੇ ਖਾ ਸਕਦੇ ਆ, ਉਹ ਵੀ ਆਪਣੇ ਹੱਥੀਂ ਚੱਕ ਕੇ ਡੱਬਿਆਂ ਦੇ ਵਿੱਚੋਂ। ਇਹ ਨਹੀਂ ਵੀ ਉਹਦੇ ਮੂੰਹ 'ਚ ਪਾਉਣੀ ਆ। 10 ਸਾਲ ਤੱਕ ਇਹ ਖਰਾਬ ਨਹੀਂ ਹੁੰਦੀ। ਇਹਦੇ ਲਈ ਚਾਹੀਦਾ ਕੀ ਆ? ਸਿਰਫ ਚਾਹੀਦਾ ਆਪਾਂ ਨੂੰ ਇੱਕ ਅੰਬ ਤੇ ਮਿੱਠਾ ਗੁੜ, ਹੋਰ ਕੁਝ ਨਹੀਂ ਚਾਹੀਦਾ। ਉਹ ਤੋਂ ਅੱਗੇ ਜੇ ਤੁਸੀਂ ਵਧੀਆ ਤੁਹਾਨੂੰ ਟੇਸਟ ਚਾਹੀਦਾ, ਸ਼ੌਕੀਨ ਹੋ ਤੁਸੀਂ ਵਧੀਆ ਟੇਸਟ ਦੇ, ਵੀ ਜੀਭ ਨੂੰ ਟੇਸਟ ਆਵੇ ਖਾਣ ਦਾ, ਤੇ ਉਹਦੇ ਲਈ ਤੁਸੀਂ ਮੇਰੀ ਜਾਨ ਆ, ਮੇਰੇ ਕੋਲ ਹੈਗਾ ਸੌਂਫ, ਜਵਾਇਨ, ਥੋੜ੍ਹੀ ਜਿਹੀ ਜਵਾਇਨ, ਥੋੜ੍ਹੀ ਜਿਹੀ ਸੌਂਫ, ਠੀਕ ਹੈ। ਆ ਮੇਥੀ ਦਾਣਾ ਹੋ ਗਿਆ, ਕਾਲੀ ਮਿਰਚ ਹੋ ਗਈ ਮੇਰਾ ਭਰਾ, ਕਲੌਂਜੀ ਹੋ ਗਈ, ਥੋੜ੍ਹੇ ਜਿਹੇ ਬਦਾਮ, ਥੋੜ੍ਹੀਆਂ ਜਿਹੀਆਂ ਦਾਖਾਂ, ਕਿਉਂਕਿ ਮਿੱਠੇ ਦਾ ਟੇਸਟ ਮੈਂ ਕਹਿਣਾ ਯਾਰ ਸਭ ਕੁਝ ਭੁੱਲ ਜਾਓਗੇ, ਸਾਰੀਆਂ ਰੇਹੜੀਆਂ ਫੇਲ ਨੇ ਮੇਰੀ ਜਾਨ, ਜੇ ਤੁਸੀਂ ਇਹ ਚਟਨੀ ਖਾ ਲਈ। ਭਰਾ ਨੂੰ ਹਮੇਸ਼ਾ ਯਾਦ ਰੱਖਣਾ ਤੁਸੀਂ। ਜੇ ਕੱਲ੍ਹ ਨੂੰ ਤੁਹਾਡੇ ਘਰ ਵਾਲੀ ਨੇ ਨਖਰੇ ਵੀ ਕੀਤੇ ਨਾ, ਤੂੰ ਕਹੇਂਗਾ ਚੱਲ ਪੇਕਿਆਂ ਨੂੰ, ਚੱਕ ਬੈਗ ਤੁਰ ਜਾ, ਕਿਉਂਕਿ ਤੁਹਾਨੂੰ ਨਾ ਚਟਨੀ ਬਣਾਉਣੀ ਆ ਜੂਗੀ ਉਦੋਂ ਤੱਕ। ਤੁਸੀਂ ਭੁੱਖੇ ਨਹੀਂ ਮਰੋਗੇ। ਨੱਕ ਤੇ ਖੁਰਕ ਤਾਂ ਆਉਂਦੀ ਆ, ਪੰਡਤ Portugal ਨੂੰ ਸਾਰੀ ਦੁਨੀਆ ਜਾਣਦੀ ਆ ਵੀ ਮਾਲ ਬਹੁਤ ਖਾਂਦਾ। ਇਹ ਕੋਈ ਗੱਲ ਨਹੀਂ, ਮੈਂ ਆਪ ਹੀ ਖਾਣਾ, ਇਹ ਸਾਰਾ ਸਾਫ਼ ਹੈ। ਇਹ ਉੱਪਰਲੀ ਖੁਰਕ ਹੈ ਮੇਰੀ ਜਾਨ, ਕਿਤੇ ਕਹਿ ਦੋ ਹੱਥ ਨਹੀਂ ਧੋਤੇ, ਕੋਈ ਚੱਕਰ ਨਹੀਂ। ਉਹ ਤੋਂ ਬਾਅਦ ਕਰਨਾ ਕੀ ਹੈ ਮੇਰੀ ਜਾਨ, ਚਲੋ ਪ੍ਰੋਸੈਸ ਕਰੀਏ ਸਟਾਰਟ। ਆਜੋ ਜੀ, ਪਹਿਲੀ ਵਾਰੀ ਆਉਣਾ ਆਪਾਂ ਅੰਬ ਛਿੱਲਾਂਗੇ। ਅੰਬ ਛਿੱਲ ਕੇ ਇਹਨੂੰ ਕਰਨਾ ਕੱਦੂਕਸ।
ਏਦਾਂ ਅੰਬ ਫੜਨਾ, ਆਹ ਕੱਦੂਕਸ, ਆਹ ਪਾਸੇ ਵਾਲਾ, ਇਹਦੇ ਨਾਲ ਤੁਸੀਂ ਇਹਨੂੰ ਏਦਾਂ ਕਰਕੇ ਕੱਦੂਕਸ ਕਰ ਲੈਣਾ ਅੰਬ ਨੂੰ ਮੇਰੀ ਜਾਨ, ਪੂਰਾ ਘੈਂਟ, ਠੀਕ ਹੈ। ਚੀਕਾਂ ਮਰਵਾ ਦਾਂਗੇ ਚੀਕਾਂ ਕਿਚਨ ਦੀਆਂ, ਗੱਲ ਹੀ ਕੋਈ ਨਹੀਂ। ਹਾਂ, ਛਿਲਕਾ ਪੂਰਾ ਸਾਫ਼ ਕਰ ਲੈਣਾ ਮੇਰੀ ਜਾਨ, ਇਹ ਜਮਾ ਵੀ ਨਹੀਂ ਇੱਥੇ ਸੱਟਣਾ, ਠੀਕ ਹੈ। ਛਿਲਕਾ ਨਹੀਂ ਵਿੱਚ ਕਰਨਾ, ਛਿਲਕਾ ਸਾਫ਼ ਕਰ ਲੈਣਾ। ਆਹ ਹੋ ਗਿਆ ਛਿਲਕਾ ਸਾਫ਼ ਤੁਹਾਡੇ ਭਰਾ ਦਾ। ਆਹ ਕੱਦੂਕਸ, ਇਦਾਂ ਦਾ ਅੰਬ ਕਰ ਲੈਣਾ ਮੇਰੀ ਜਾਨ, ਕਿਉਂਕਿ ਯਾਰ ਤੁਹਾਡੇ ਕੋਲੇ ਸਮਾਂ ਘੱਟ ਆ। ਅੰਬ ਕੱਦੂਕਸ ਕਰਨ ਤੋਂ ਬਾਅਦ ਮਿਲਦਾ ਮੇਰੀ ਜਾਨ। ਲੈ ਵੀ ਮਿੱਤਰੋ, ਛੋਟੀ ਤੜਕਣੀ, ਕਿਉਂਕਿ ਤੁਹਾਡਾ ਭਰਾ ਤੁਹਾਨੂੰ ਪਤਾ ਇਕੱਲਾ ਹੀ ਖਾਂਦਾ, ਆਪਣੇ ਲਈ ਬਣਾਉਣਾ। ਤੇ ਆਹ ਛੋਟੀ ਤੜਕਣੀ ਲੈਤੀ ਤੁਹਾਡੇ ਭਰਾ ਨੇ, ਜਮਾ ਘੱਟ ਗੈਸ, ਠੀਕ ਹੈ, ਘੱਟ ਗੈਸ ਦੇ ਉੱਤੇ। ਖੜ ਜਾ ਭਾਗ ਮਨੇ, ਖੜ ਜਾ, ਹੱਥ ਬੰਨ੍ਹਦਾ ਤੇਰੇ ਮੂਹਰੇ, ਠੀਕ ਹੈ। ਤੁਹਾਡਾ ਭਰਾ ਸਭ ਤੋਂ ਪਹਿਲਾਂ ਮੇਥੀ ਤੇ ਕਾਲੀ ਮਿਰਚ ਰੋਸਟ ਕਰੂ ਵੀਰੇ, ਕਿਉਂਕਿ ਇਹ ਸਭ ਤੋਂ ਵੱਧ ਸਮਾਂ, ਇਹ ਥੋੜ੍ਹੀ ਜਿਹੀ ਟਾਈਮ ਲੈਂਦੀ ਹੁੰਦੀ ਆ। ਠੰਡੀ 'ਚ ਹੀ ਪਾ ਲਈ ਮੈਂ। ਆਪਾਂ ਭੁੰਨਾਂਗੇ ਸਭ ਤੋਂ ਪਹਿਲਾਂ ਬਾਈ ਜੀ ਮੇਥੀ। ਮੇਥੀ ਵੈਸੇ ਵੀ ਵੀਰੇ ਹੇਅਰ ਲਈ ਬਹੁਤ ਚੰਗੀ ਆ। ਤੁਹਾਡੇ ਭਰਾ ਦੇ ਦੇਖੋ ਗੰਜ ਪੈਣਾ ਸ਼ੁਰੂ ਹੋ ਗਿਆ, ਹੁਣ ਮੈਂ ਮੇਥੀ ਤੇ ਧਿਆਨ ਦਿੱਤਾ। ਮੇਥੀ ਤਾਂ ਕਹਿੰਦੇ ਇਹਨੂੰ ਜੇ ਆਪਾਂ ਵੈਸੇ ਇਹਦਾ ਆਇਲ ਬਣਦਾ, ਮੇਥੀ ਨੂੰ ਉਬਾਲ ਕੇ ਉਹਦੀ ਸਪਰੇਅ ਵੱਜੇ ਨਾ ਵਾਲਾਂ ਤੇ, ਉਹ ਬਹੁਤ ਫਾਇਦੇਮੰਦ ਆ ਬੰਦੇ ਲਈ, ਠੀਕ ਹੈ ਜੀ। ਹੁਣ ਆਪਾਂ ਮੇਥੀ ਥੋੜ੍ਹੀ ਥੋੜ੍ਹੀ ਭੁੰਨਣੀ ਆ, ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੀ ਆ ਸੌਂਫ, ਨਾਲ ਹੀ ਪਾ ਦਾਂਗੇ ਵੀਰੇ ਜਮੈਣ ਤੇ ਨਾਲ ਹੀ ਪਾ ਦਾਂਗੇ ਕਲੌਂਜੀ। ਕਲੌਂਜੀ ਬਹੁਤ ਘੱਟ ਸਮਾਂ ਲੈਂਦੀ ਹੈ। ਸੌਂਫ ਤੁਹਾਨੂੰ ਪਤਾ ਵੈਸੇ ਵੀ ਚੱਬ ਕੇ ਖਾ ਜਾਂਦੇ ਆ, ਜਮੈਣ ਵੀ ਵੈਸੇ ਹਾਜ਼ਮੇ ਲਈ ਬਹੁਤ ਚੰਗੀ ਹੁੰਦੀ ਆ। ਕਾਲਾ ਲੂਣ ਤੇ ਜਮੈਣ ਮਿਕਸ ਕਰਕੇ ਖਾ ਲਓ ਜੇ ਘਬਰਾਹਟ ਵਗੈਰਾ ਹੁੰਦੀ ਹੈ। ਥੋੜ੍ਹਾ ਜਿਹਾ ਮੇਥੀ ਉਹ ਹਾਰਡ ਹੁੰਦੀ ਹੈ। ਮੇਥੀ ਭੁੰਨਣ ਤੋਂ ਬਾਅਦ ਆ ਦੇਖੋ ਥੋੜ੍ਹੀ ਥੋੜ੍ਹੀ ਲਾਲ ਹੋਣੀ ਸ਼ੁਰੂ ਹੋ ਗਈ, ਥੋੜ੍ਹੀ ਥੋੜ੍ਹੀ ਲਾਲ ਹੋਣੀ ਸ਼ੁਰੂ ਹੋ ਗਈ। ਮਾੜੀ ਜਿਹੀ ਚੰਗੇ ਤਰੀਕੇ ਨੂੰ ਲਾਲ ਹੋ ਜਾਂਦੇ। ਇਹ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰਕੇ ਭੁੰਨ ਲੈਣੀਆਂ ਨੇ ਤੇ ਲੱਗ ਜਾਂਦਾ ਸੇਕ ਇਹਨੂੰ। ਇਹ ਬਾਈ ਜੀ ਤੁਹਾਡੇ ਭਰਾ ਦੀ ਦੂਜੀ ਵੀਡੀਓ, ਆਉਣ ਵਾਲੇ ਸਮੇਂ 'ਚ ਪੂਰੀਆਂ ਘੈਂਟ ਘੈਂਟ ਚੀਜ਼ਾਂ ਤੁਹਾਡੇ ਲਈ ਬਣਾਉਂਗਾ ਮੈਂ, ਠੀਕ ਹੈ। ਪਿਆਰ ਦਿਓ ਯਾਰ ਵੀਡੀਓ ਨੂੰ ਤਾਂ ਬਸ ਪੰਜਾਬੀਆਂ ਕਰਕੇ ਕਿ ਨਾ, ਜਿਹੜੇ ਮੇਰੇ ਭਰਾ ਬਾਹਰ ਰਹਿੰਦੇ ਆ, ਖਾਸ ਕਰਕੇ ਮੈਂ ਉਹਨਾਂ ਲਈ ਚੈਨਲ ਬਣਾਇਆ। ਭੁੱਖੇ ਨਾ ਸੌਂਇਆ ਕਰੋ ਯਾਰ, ਸਰੀਰ ਤੋਂ ਉੱਤੇ ਕੁਝ ਵੀ ਨਹੀਂ। ਇਹਦੇ ਵਿੱਚ ਹੀ ਸੌਂਫ ਪਾ ਲਈ, ਜਮੈਣ ਪਾ ਲਈ ਆਪਾਂ, ਵਿੱਚ ਹੀ ਕਲੌਂਜੀ ਪਾ ਲੈਣੀ ਹੈ, ਠੀਕ ਹੈ। ਚਲੋ, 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 ਇਹ ਯਾਰ ਮੈਨੂੰ ਵੱਧ ਤੋਂ ਵੱਧ ਪਿਆਰ ਦੇਣਾ, ਤੁਹਾਡਾ ਭਰਾ ਹੁਣ ਕੁਕਿੰਗ ਹੀ ਕਰਿਆ ਕਰੂਗਾ ਘਰੇ। ਮੈਂ ਕਿਹਾ ਯਾਰ ਤੁਹਾਨੂੰ ਪਤਾ ਮੋਬਾਈਲਾਂ ਦੀ ਸ਼ਾਪ ਤੇ ਜਾਂਦਾ ਤੁਹਾਡਾ ਭਰਾ, ਟਾਈਮ ਹੁੰਦਾ ਨਹੀਂ ਯਾਰ ਹੁਣ, ਤਾਂ ਕਰਕੇ ਮੈਂ ਕਿਹਾ ਬਲੌਗ ਸਿਰਫ ਇਹਦੇ ਬਣਾਵਾਂਗੇ। ਇਹ ਬਲੌਗ ਸਿਰਫ ਮੈਂ ਆਪਣੀਆਂ ਯਾਦਗਿਰੀਆਂ ਲਈ ਬਣਾਇਆ ਬਾਈ ਜੀ। ਕੱਲ੍ਹ ਨੂੰ ਤੁਹਾਡੇ ਭਰਾ ਦਾ ਵੀ ਵਿਆਹ ਹੋਊਗਾ, ਜਦੋਂ ਵਿਆਹ ਹੋਊਗਾ ਤੁਹਾਡੀ ਭਰਜਾਈ ਨੂੰ ਦਿਖਾਇਆ ਕਰੂੰਗਾ ਵੀ ਦੇਖ ਲਾ ਕਮਲੀਏ, ਤੂੰ ਬਾਹਲਾ ਮਾਣ ਨਾ ਕਰ ਵੀ ਤੈਨੂੰ ਮੈਂ ਆਹ ਚੀਜ਼ਾਂ ਖਵਾਉਣੀਆਂ, ਉਹ ਖਵਾਉਣੀਆਂ। ਸ਼ੈਫ ਦਾਸ ਵੀ ਖੁਦ ਪੂਰਾ ਤਕੜਾ ਹੈ ਆ। ਓਕੇ, ਸੀਰੀਅਸ ਮੇਰੀ ਜਾਨ, ਮੈਂ ਯਾਰ ਮਾਲ ਖਾ ਲੈਣਾ ਜ਼ਿਆਦੇ। ਆਹ ਚੀਜ਼ਾਂ ਭੁੰਨਣ ਤੋਂ ਬਾਅਦ ਤੁਹਾਨੂੰ ਦਿਖਾਉਣਾ ਵੀਰੇ, ਇੱਕ ਵਾਰ ਆਈਂ ਲਵੇ ਦਿਖਾ ਕੈਮਰਾਮੈਨ ਉਸਤਾਦ, ਆਹ ਦਿਖਾ ਦੇ। ਮਿੱਤਰੋ, ਖੁਸ਼ਬੂ ਚੈੱਕ ਕਰੋ ਮੇਰਾ ਭਰਾ, ਸਮੈਲ ਆਉਂਦੀ ਹੈ ਨਾ, ਹਾਏ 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 ਹਾਏ, ਓਏ ਓਏ ਪਣਤਾ ਤੂੰ ਮਾਰੇਗਾ ਓਏ ਕੰਜਰਾਂ ਦੇ, ਇੰਨੀਆਂ ਸੋਹਣੀਆਂ ਖੁਸ਼ਬੂ ਲਾਟਾਂ, ਹਾਏ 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 ਹਾਏ। ਚੈੱਕ ਕਰੋ ਬਸ। ਆਹ ਭੁੰਨਣ ਤੋਂ ਬਾਅਦ ਨਾ ਥੋੜ੍ਹਾ ਜਿਹਾ ਇਹਨੂੰ ਹੋਰ ਭੁੰਨਣਾ ਆਪਾਂ। ਤੁਸੀਂ ਜ਼ਿਆਦਾ ਨਹੀਂ ਭੁੰਨਣੀ, ਇਹ ਵੀ ਕਾਲੀ ਨਹੀਂ ਕਰਨੀ, ਫਿਰ ਤੁਹਾਡਾ ਟੇਸਟ ਖਰਾਬ ਹੋ ਜੂ। ਇੰਨਾ ਕੁ ਸੇਕ ਲਵਾਉਣਾ, ਤੁਸੀਂ ਚੈੱਕ ਕਰੋ ਵੀਡੀਓ ਦੇ ਵਿੱਚ ਕਿੰਨਾ ਕੁ ਸੇਕ ਆ। ਸਿਰਫ ਇੰਨਾ ਕੁ ਸੇਕ ਲਵਾ ਕੇ ਇਹਨੂੰ ਬਾਹਰ ਕੱਢ ਦੇਣਾ, ਠੀਕ ਹੈ ਜੀ। ਲੈ ਵੀ ਮਿੱਤਰੋ, ਤੁਹਾਡੇ ਭਰਾ ਨੇ ਦੇਸੀ ਘਿਓ ਦਾ ਮਾਰਿਆ ਚਮਚਾ। ਜ਼ਿਆਦਾ ਘਿਓ ਨਾ ਪਾਇਓ, ਘਿਓ ਜ਼ਰੂਰ ਪਾਇਓ, ਕਿਉਂਕਿ ਪਤਾ ਕੀ, ਇਹਦੇ ਨਾਲ ਵੀਰੇ ਉਹ ਹੋ ਜਾਂਦਾ, ਥੱਲੇ ਅੰਬ ਨਹੀਂ ਲੱਗੂਗਾ। ਇਹਦੇ ਵਿੱਚ ਆਪਾਂ ਭੁੰਨਣਾ ਅੰਬ, ਠੀਕ ਹੈ ਜੀ। ਇਹ 'ਚ ਭੁੰਨੂ ਤੁਹਾਡਾ ਭਰਾ ਅੰਬ, ਬਸ ਇੰਨਾ ਕੁ ਬਹੁਤ ਆ, ਠੀਕ ਹੈ। ਘਿਓ ਇਹ ਤੋਂ ਬਾਅਦ ਇਹ 'ਚ ਪਾ ਲੈਣਾ ਅੰਬ ਤੁਹਾਡੇ ਯਾਰ ਨੇ। ਤੜਕਣੀ ਤੇ ਖੜਦਾ ਨਹੀਂ ਤੁਹਾਡਾ ਭਰਾ ਇਕੱਲਾ, ਇਸ ਕਰਕੇ ਇਹਨੂੰ ਇੱਥੇ ਰੱਖ ਕੇ ਅੰਬ ਪਾ ਰਿਹਾ ਇਹ 'ਚ ਮੈਂ। ਇਹਨੇ ਛਿੱਟੇ ਜਿਹੇ ਮਾਰਨੇ ਆ ਨਾ। ਆਏ ਹਾਏ ਹਾਏ, ਮਰ ਜਾਣੇ, ਤੂੰ ਮਾਰੇਂਗਾ ਕਿਸੇ ਨਾ ਕਿਸੇ ਨੂੰ। ਗੁਆਂਢੀਆਂ ਨੇ ਕਹਿਣਾ ਖੁਸ਼ਬੂਆਂ, ਖੁਸ਼ਬੂਆਂ। ਇਹਦੇ ਵਿੱਚ ਭੁੰਨਾਂਗੇ ਹੁਣ ਆਪਾਂ ਅੰਬ ਮੱਠੇ ਮੱਠੇ ਸੇਕ ਤੇ, ਮੱਠੇ ਮੱਠੇ ਸੇਕ ਤੇ ਬਾਈ ਜੀ ਤੁਸੀਂ ਅੰਬ ਭੁੰਨ ਲੈਣਾ। ਕੈਮਰਾਮੈਨ ਲਵੇ ਲਿਆ ਕੇ ਅੰਬ ਤੇ ਮਾਰ, ਅੰਬ ਦਿਖਾ, ਨਾ ਕਿ ਮੇਰੀ ਸ਼ਕਲ ਦਿਖਾ। ਦੇਸੀ ਘਿਓ ਦੇ ਵਿੱਚ ਬਾਈ ਜੀ ਆਪਾਂ ਹੋਰ ਜ਼ੂਮ ਕਰਕੇ ਪੂਰਾ ਘੈਂਟ ਦਿਖਾ ਬੰਦੇ ਨੂੰ। ਇਹ ਆਪਾਂ ਅੰਬ ਭੁੰਨਣਾ ਦੇਸੀ ਘਿਓ 'ਚ ਪੂਰਾ ਘੈਂਟ, ਠੀਕ ਹੈ। ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਿਆ, ਉਹ ਤੋਂ ਬਾਅਦ ਤੁਹਾਨੂੰ ਮਿਲਦਾ ਵੀ ਕਿੰਨਾ ਕੁ ਭੁੰਨਣਾ। ਲੈ ਵੀ ਮਿੱਤਰੋ, ਆਹ ਮਸਾਲਾ ਹਲਕਾ ਜਿਹਾ ਤੁਸੀਂ ਰਗੜ ਲੈਣਾ ਸਾਬਤੇ ਨਾਲੋਂ। ਮੇਰੇ ਕੋਲੇ ਕੁੰਡਾ ਸੋਟਾ ਵੀ ਹੈ, ਪਰ ਉਹ ਕੁੰਡੇ ਸੋਟੇ ਦੇ ਵਿੱਚ ਲੱਗ ਜੂ। ਸਿਲਵਰ ਪੇਪਰ ਧਰੋ, ਇੱਦਾਂ ਰੱਖੋ, ਆਹ ਬਸ ਵੇਲਣਾ ਉੱਤੇ ਹਲਕਾ ਹਲਕਾ ਫੇਰ ਦਿਓ ਮੇਰੀ ਜਾਨ। ਇਹਦੇ ਨਾਲ ਜੇ ਤੁਸੀਂ ਦਹੀਂ ਦੇ ਵਿੱਚ ਜੀਰਾ ਪਾਉਣਾ, ਜੀਰਾ ਵੀ ਭੁੰਨ ਸਕਦੇ ਹੁੰਦੇ ਹੋ, ਠੀਕ ਹੈ। ਜੇ ਤੁਹਾਡਾ ਪੇਪਰ ਫਟੇ ਬਾਈ ਚਾਂਸ, ਉਹਦੇ ਲਈ ਤੁਸੀਂ ਫਾਰਮੂਲਾ ਇੱਕ ਹੋਰ ਲਾ ਸਕਦੇ ਹੁੰਦੇ ਹੋ। ਉਹ ਫਾਰਮੂਲਾ ਕੀ ਹੈ? ਆਹ ਪੇਪਰ, ਆਹ ਪੇਪਰ, ਆਹ ਪੇਪਰ ਥੱਲੇ ਵੀ ਰੱਖ ਲੈਂਦੇ ਹੋ ਤੁਸੀਂ, ਠੀਕ ਹੈ। ਜੇ ਤੁਹਾਡਾ ਫਟੇ ਬਾਈ ਚਾਂਸ ਜੀਰਾ ਜੂਰਾ, ਤੁਹਾਨੂੰ ਮੈਂ ਦੱਸ ਰਿਹਾ, ਤੇ ਉੱਤੇ ਵੀ ਰੱਖ ਲੈਣਾ ਇਹਦੇ। ਇਹਦੇ ਨਾਲ ਜਿਵੇਂ ਮਰਜ਼ੀ ਰਗੜ ਦੋ, ਪੇਪਰ ਨਹੀਂ ਫਟੂ ਤੁਹਾਡਾ, ਠੀਕ ਹੈ। ਇਹ ਹੋ ਗਿਆ ਆਪਣਾ ਰਗੜ। ਜ਼ਿਆਦਾ ਨਹੀਂ ਰਗੜਨਾ ਸੀ ਮੈਂ, ਮੱਠਾ ਮੱਠਾ ਵੀ ਟੇਸਟ ਆਵੇ, ਠੀਕ ਹੈ ਜੀ। ਓਕੇ, ਆਹ ਦੇਖੋ, ਤੁਹਾਨੂੰ ਦਿਖਾ ਦਾਂ ਮੈਂ। ਆਹ ਹੋ ਗਿਆ ਤੁਹਾਡੇ ਭਰਾ ਦਾ ਮਸਾਲਾ। ਥੋੜ੍ਹਾ ਥੋੜ੍ਹਾ ਰਗੜਨਾ ਸੀ ਮੈਂ, ਜ਼ਿਆਦਾ ਨਹੀਂ ਰਗੜਨਾ ਸੀ। ਇਹ ਚੱਕ ਕੇ ਪਾ ਦੇਣਾ ਜੀ। ਆਹ ਪਾਤਾ ਇਹਦੇ ਵਿੱਚ ਆਪਾਂ, ਚੈੱਕ ਕਰੋ, ਇਹਨੂੰ ਕਰਾਂਗੇ ਮਿਕਸ ਹੁਣ, ਠੀਕ ਹੈ। ਥੋੜ੍ਹਾ ਜਿਹਾ ਗੈਸ ਚਲਾ ਲਾਂ ਮੈਂ ਦੁਬਾਰਾ। ਇਹ ਆਪਾਂ ਕਰਾਂਗੇ ਬਾਈ ਜੀ ਮਿਕਸ। ਓਏ ਹੋਏ ਹੋਏ ਹੋਏ, ਸੇਕ ਬਹੁਤ ਮਾਰਦਾ ਯਾਰ। ਓਕੇ, ਆਹ ਚੈੱਕ ਕਰਿਓ। ਇਹ ਨਾ ਮੇਰਾ ਅੰਬ ਬਾਈ ਪੀਲਾ ਸੀ ਪੱਕਾ, ਇਹ ਤਾਂ ਮੇਰੇ ਹੁਣ ਬੈਠੇ ਦਾ ਦਿਲ ਜਿਹਾ ਕਰਿਆ ਆ ਖਾਣ ਨੂੰ, ਤਾਂ ਕਰਕੇ ਇਹ ਪੀਲਾ। ਤੁਸੀਂ ਜਮਾਂ ਕੱਚਾ ਅੰਬ ਲੈ ਕੇ ਆਉਣਾ, ਹਰਾ। ਆਹ ਵੀ ਚਟਨੀ ਪੂਰੀ ਘੈਂਟ ਬਣਨੀ, ਜਮਾਂ ਤੁਸੀਂ ਕੱਚਾ ਜਿਹਾ ਅੰਬ ਲੈ ਕੇ ਆਉਣਾ, ਉਹ ਇਦੂੰ ਵੀ ਟੇਸਟੀ ਬਣੂ। ਇਹ ਥੋੜ੍ਹਾ ਪੱਕਿਆ ਸੀ, ਇਹ ਤੁਹਾਡਾ ਭਰਾ ਖਾਣ ਨੂੰ ਲਿਆਇਆ ਸੀ ਤੇ ਮੇਰਾ ਦਿਲ ਕਰਿਆ ਚਟਨੀ ਬਣਾਉਣ ਨੂੰ। ਮੈਂ ਕਿਹਾ ਚੱਲ ਮੇਰੇ ਭਰਾਵਾਂ ਨੂੰ ਵੀਡੀਓ ਸ਼ੇਅਰ ਕਰਾਂ ਯਾਰ, ਤੇ ਤੁਸੀਂ ਵੀ ਮਜ਼ੇ ਲਵੋਗੇ ਇਹਦੇ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਪਾਊ ਤੁਹਾਡਾ ਭਰਾ, ਆਹ ਨੇ ਦਾਖਾਂ। ਦਾਖਾਂ ਤੇ ਬਦਾਮ ਮੈਂ ਕੱਟ ਲਿਆ, ਇਹ ਐਂਡ ਤੇ ਪਾਊਂ ਬਿਲਕੁਲ, ਠੀਕ ਹੈ। ਮੈਂ ਕਿਹਾ ਐਂਡ ਤੇ ਤੁਹਾਡਾ ਭਰਾ ਭੁੱਲ ਨਾ ਜਾਵੇ। ਆਹ ਵੀ ਤੁਸੀਂ ਪਾਉਣੀਆਂ ਨੇ ਥੱਲੇ ਲਾ ਕੇ, ਠੀਕ ਹੈ। ਮਿੱਠੇ ਜਿਹੇ ਦਾ ਸਵਾਦ ਆਜੂ ਹੋਰ। ਬਸ ਇਹਨੂੰ ਹੁਣ ਮਿਕਸ ਕਰਨਾ ਮੇਰੀ ਜਾਨ ਆਪਾਂ ਚੰਗੇ ਤਰੀਕੇ। ਮਿਕਸ ਕਰਨ ਤੋਂ ਬਾਅਦ ਸਾਰੀ ਬਣਾ ਕੇ ਪ੍ਰੋਸੈਸ ਕੰਪਲੀਟ ਹੈ, ਤੁਹਾਨੂੰ ਐਂਡ ਤੇ ਫੋਟੋਆਂ ਖਿੱਚ ਕੇ ਦਿਖਾਉਂਦਾ ਤੁਹਾਡਾ ਭਰਾ। ਬਾਈ, ਇਹਦੇ ਵਿੱਚ ਕਾਲਾ ਲੂਣ ਤੁਸੀਂ ਜ਼ਿਆਦਾ ਮਾਤਰਾ 'ਚ ਨਹੀਂ ਪਾਉਣਾ, ਥੋੜ੍ਹੀ ਮਾਤਰਾ 'ਚ ਪਾਉਣਾ, ਚਿੱਟਾ ਨਾ ਪਾਇਓ, ਬਲੈਕ ਹੀ ਪਾਇਓ, ਲੋੜ ਅਨੁਸਾਰ ਬਸ ਥੋੜ੍ਹਾ ਜਿਹਾ। ਬਾਕੀ ਜੇ ਤੁਸੀਂ ਜ਼ਿਆਦਾ ਖਾਂਦੇ ਹੋ, ਜ਼ਿਆਦਾ ਪਾ ਲਿਓ, ਪਰ ਜ਼ਿਆਦਾ ਨਹੀਂ ਪਾਉਣਾ। ਮੈਨੂੰ ਤਾਂ ਹਲੇ ਆਹ ਵੀ ਜ਼ਿਆਦਾ ਲੱਗਦਾ ਪੈ ਗਿਆ ਤੁਹਾਡੇ ਭਰਾ ਤੋਂ, ਤੇ ਤੁਸੀਂ ਲੋੜ ਅਨੁਸਾਰ ਪਾਉਣਾ ਬਸ ਮੇਰੀ ਜਾਨ। ਥੋੜ੍ਹਾ ਜਿਹਾ ਕਾਲਾ ਨਮਕ ਜ਼ਰੂਰ ਪਾ ਲਿਓ, ਫੇਰ ਹੀ ਖੱਟ ਮਿੱਠੀ ਦਾ ਟੇਸਟ ਬਣੂ। ਬਾਈ ਜੀ, ਇਹਦੇ ਵਿੱਚ ਸ਼ੂਗਰ ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਹੋ। ਸ਼ੁਰੂ ਦੇ ਵਿੱਚ ਸ਼ੂਗਰ ਮੈਂ ਤਾਂ ਨਹੀਂ ਦੱਸੀ, ਸ਼ੂਗਰ ਦੇ ਮਰੀਜ਼ ਹੁੰਦੇ ਆ ਕਈ ਗੱਲ। ਸ਼ੂਗਰ ਦੇ ਮਰੀਜ਼ਾਂ ਲਈ ਆਹ ਬਹੁਤ ਫਾਇਦੇਮੰਦ ਚੀਜ਼ ਹੈ, ਜੇ ਉਹਨਾਂ ਦਾ ਮਿੱਠਾ ਖਾਣ ਨੂੰ ਦਿਲ ਕਰਦਾ, ਨੈਚੁਰਲ ਮਿੱਠਾ। ਪਰ ਮੈਂ ਥੋੜ੍ਹਾ ਜਿਹਾ ਜ਼ਿਆਦਾ ਮਿੱਠਾ ਖਾਂਦਾ, ਇਸ ਲਈ ਮੈਂ 1.5 ਕੁ ਚਮਚਾ ਇਹਦੇ ਵਿੱਚ ਸ਼ੂਗਰ ਦਾ ਐਡ ਕਰੂੰਗਾ, ਠੀਕ ਹੈ। ਤੁਸੀਂ ਆਪਣੀ ਲੋੜ ਅਨੁਸਾਰ ਕਰ ਸਕਦੇ ਹੋ। ਮੈਂ 1.5 ਕੁ ਚਮਚਾ ਐਡ ਕੀਤਾ ਇਹਦੇ ਵਿੱਚ, ਕਿਉਂਕਿ ਜਿਹੜਾ ਮੇਰਾ ਅੰਬ ਆ ਨਾ, ਉਹ ਪਹਿਲਾਂ ਹੀ ਪੱਕਿਆ ਹੋਇਆ ਸੀ, ਮਿੱਠਾ ਸੀ। ਪਰ ਇਹ ਮਿੱਠਾ ਪਾਉਣ ਨਾਲ ਹੀ ਖੱਟ ਮਿੱਠੇ ਦਾ ਟੇਸਟ ਆਉਂਦਾ ਵੀ ਜਿਵੇਂ ਕੱਚਾ ਜਿਹਾ ਅੰਬ ਲੈਂਦੇ ਹੋ ਨਾ ਤੁਸੀਂ, ਹਰਾ ਜਿਹਾ, ਹਰੇ ਜਿਹੇ ਦੇ ਵਿੱਚ ਜਦੋਂ ਮਿੱਠਾ ਹੋ, ਖੱਟ ਮਿੱਠੇ ਦਾ ਸਵਾਦ ਪੂਰਾ ਟੇਸਟੀ ਬਣਦਾ ਮੇਰੀ ਜਾਨ। ਤੇ ਬਸ ਖਾਓ, ਇੰਜੋਏ ਕਰੋ, ਸ਼ਕਲ ਚੈੱਕ ਕਰੋ ਮੇਰੀ ਜਾਨ। ਕਿੰਨੇ ਮਰਜ਼ੀ ਪਰੌਂਠਿਆਂ ਨਾਲ ਖਾਓ, ਰੋਟੀ ਨਾਲ ਖਾਓ ਤੁਸੀਂ, ਠੀਕ ਹੈ, ਜਿੱਦਾਂ ਤੁਹਾਡਾ ਦਿਲ, ਬ੍ਰੈਡ ਦੇ ਉੱਤੇ ਲਾ ਕੇ ਖਾਓ, ਪੂਰਾ ਮਜ਼ਾ ਆਊ ਮੇਰੀ ਜਾਨ। ਲਵ you all ਬਾਕੀ ਸਾਰੇ ਭਰਾਵਾਂ ਨੂੰ। ਇਹ ਕੰਪਲੀਟ ਆਪਣੀ। ਮੇਰਾ ਭਰਾ, ਹੱਥ ਬੰਨ੍ਹ ਕੇ ਬੇਨਤੀ ਆ ਵੀ ਮੈਂ ਪਹਿਲੀ ਵਾਰ ਫੂਡ ਦੀ ਵੀਡੀਓ ਬਣਾਈ ਆ, ਐਕਸਪੀਰੀਅੰਸ ਨਹੀਂ, ਨੈਕਸਟ ਤੁਹਾਡੇ ਭਰਾ ਨੂੰ ਆਜੂ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਪਰ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਇਹ ਜ਼ਰੂਰ ਮੈਂਸ਼ਨ ਕਰਨਾ, ਕਿਹੜੀ ਕੰਟਰੀ ਤੋਂ, ਇੰਡੀਆ ਤੋਂ, ਪੰਜਾਬ ਤੋਂ, ਪੰਜਾਬ ਤੋਂ ਤਾਂ ਸ਼ਹਿਰ ਲਿਖਿਓ, ਕੈਨੇਡਾ, ਅਮਰੀਕਾ, ਕਿੱਥੋਂ ਦੇਖ ਰਹੇ ਹੋ ਮੇਰਾ ਭਰਾ, ਤੇ ਆਪਣੀ ਸਿਟੀ ਦਾ ਨਾਮ ਜ਼ਰੂਰ ਲਿਖ ਦਿਓ ਮੇਰੀ ਜਾਨ, ਕਿਉਂਕਿ ਤੁਸੀਂ ਪਿਆਰ ਕਰਨ ਵਾਲੇ ਭਰਾ ਹੋ ਜੇ ਇੱਥੇ ਤੱਕ ਪਹੁੰਚੇ ਹੋ। ਤਾਂ ਕਰਕੇ ਐਂਡ ਤੇ ਤੁਹਾਡੇ ਭਰਾ ਨੇ ਬੋਲਿਆ ਵੀ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ। ਬਾਕੀ ਲਵ you all ਸਾਰੇ ਭਰਾਵਾਂ ਨੂੰ। ਇਹ ਮੈਂ ਸਾਰੇ ਬੰਦੇ ਦੇ ਕਮੈਂਟ ਪ੍ਰਿੰਟ ਕਰਕੇ ਫਾਈਲ 'ਚ ਸਾਂਭ ਕੇ ਰੱਖੂੰ, ਕਿਉਂਕਿ ਫੂਡ ਦੀ ਮੇਰੀ ਪਹਿਲੀ ਵੀਡੀਓ ਆ ਤੇ ਪਿਆਰ ਹਮੇਸ਼ਾ ਤੁਹਾਡਾ ਯਾਦ ਰਹਿਣਾ। Thank you ਸਾਰੇ ਭਰਾਵਾਂ ਨੂੰ, ਲਵ you all.